ਕਰਪਸ਼ਨ ਵੀ ਹੁੰਦੀ ਸੀਗੀ, ਉਹਦੇ ਉੱਪਰ ਵੀ ਠੱਲ ਹੈ ਜਿਹੜੀ ਪਊਗੀ। ਸੋ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਦਾ।
ਅਮਨ ਜੀ, ਅਹ ਜਿਹੜੀ ਐਨਓਸੀ ਵਾਲੀ ਸ਼ਰਤ ਇਲੀਗਲ ਕਲੋਨੀਆਂ ਤੋਂ ਤੇ ਹਟ, ਜਿਹੜੀ ਲੀਗਲ ਕਲੋਨੀਆਂ, ਐਨਓਸੀ ਵਾਲੀ ਜਿਹੜੀ ਸ਼ਰਤ ਹੈ ਅਸ- ਅਹ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਉਹ ਸ਼ਰਤ ਤੇ ਹਟੇਗੀ ਇਲੀਗਲ ਕਲੋਨੀਆਂ ਨੂੰ ਲੈ ਕੇ।
ਸੌਰੀ, ਦੁਬਾਰਾ ਬੋਲੋ, ਕੀ ਕਹਿੰਦੇ ਹੋ?
ਜਿਹੜੀ ਲੀਗਲ ਕਲੋਨੀਆਂ ਨੇ, ਉਸ ਨੂੰ ਲੈ ਕੇ ਕੀ ਆਉਣ ਵਾਲੇ ਸਮਾਂ 'ਚ ਕਿਆ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਹੋ ਸਕਦਾ ਹੈ ਕਿ ਉਹ
ਨਹੀਂ, ਉੱਥੇ ਤਾਂ ਗੱਲ ਨੂੰ ਸਮਝੋ ਇੱਕ ਮਿੰਟ, ਜਿਹੜੀ ਲੀਗਲ ਕਾਲੋਨੀ ਹੈ ਉਹਦੇ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਜੀ
ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ, ਸਰਕਾਰ ਕੋਲੇ, ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ।
ਜੀ
ਜਿਹੜੀ ਟੋਟਲ ਹੰਡਰਡ ਪਰਸੈਂਟ ਜਿਹੜੀ ਲੀਗਲ ਹੈ, ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ, ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ, ਉਹਨੂੰ ਤਾਂ ਉਹਦਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ। ਉਹਨੂੰ ਤਾਂ ਐਨਓਸੀ ਦੀ ਲੋੜ ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ।
ਜਦੋਂ ਉਨ ਕਲੋਨੀਆਂ ਦੇ ਵਿੱਚ ਵੀ ਰਜਿਸਟਰੀ ਕਰਾਈ ਜਾਂਦੀ ਹੈ ਤੇ ਉੱਥੇ ਫਿਰ ਉਨ ਕਲੋਨੀਆਂ ਦੀ ਵੀ ਅਗਰ ਰਜਿਸਟਰੀ ਕਰਾਈ ਜਾਂਦੀ ਹੈ ਤੇ ਰਜਿਸਟਰੀ ਕਰਾਉਣ ਵੇਲੇ ਉਹਨਾਂ ਬੰਦਿਆਂ ਤੋਂ ਵੀ ਐਨਓਸੀ ਮੰਗੀ ਜਾਂਦੀ ਹੈ ਤੇ ਉਹ ਐਨਓਸੀ ਜਿਹੜੀ ਹੈ ਉਹ ਖੁਦ ਹੀ ਲੈਣੀ ਪੈਂਦੀ ਹੈ ਫਿਰ।
ਹਾਂਜੀ, ਤੇ ਡੈਫੀਨੇਟਲੀ ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਵੀ ਜਿਹੜੀ ਇਲੀਗਲ ਦੀ ਵਜ੍ਹਾ ਕਰਕੇ ਖੱਜਲ ਖੁਆਰੀ ਝੱਲਣੀ ਪੈਂਦੀ ਸੀ, ਉਹ ਵੀ ਆਟੋਮੈਟਿਕਲੀ ਖਤਮ ਹੋ ਗਈ ਨਾ, ਜਦੋਂ ਇੱਕ ਪ੍ਰੋਵੀਜ਼ਨ ਬਣਾਤੀ। ਜਦੋਂ ਕੋਲੋਨਾਈਜ਼ਰ ਨੇ ਜਾ ਕੇ ਦਿਖਾਤਾ, ਮੈਂ ਪਲਾਟ ਖਰੀਦਿਆ, ਮੈਂ ਜਦੋਂ ਤਹਿਸੀਲਦਾਰ ਕੋਲ ਜਾਣਾ ਕਿ ਜੀ ਮੇਰੀ ਆਹ ਕਾਲੋਨੀ ਹੈ ਜਿਹੜੀ ਮੈਨੂੰ ਕੋਲੋਨਾਈਜ਼ਰ ਨੇ ਡਾਕੂਮੈਂਟ ਦਿੱਤੇ ਨੇ, ਕਾਲੋਨੀ ਮੇਰੀ ਲੀਗਲ ਹੈ ਤੇ ਆਹ ਉਹਦਾ ਐਨਓਸੀ ਹੈ ਤੇ ਤੇ ਰਜਿਸਟਰੀ ਹੋ ਜਾਣੀ ਹੈ। ਇਹ ਪ੍ਰੋਬਲਮ ਸਿਰਫ ਔਰ ਸਿਰਫ ਅਨਆਥੋਰਾਈਜ਼ਡ ਇਲੀਗਲ ਕਾਲੋਨੀਆਂ ਦੇ ਵਿੱਚ ਆਉਂਦੀ ਸੀਗੀ, ਜਿਹੜੀ ਅੱਜ ਜੜੋਂ ਖਤਮ ਕਰ ਦਿੱਤੀ ਗਈ ਹੈ। ਹੋਰ ਕੋਈ ਸਵਾਲ ਜੀ ਕਿਸੇ ਦਾ?
ਅਮਨ ਜੀ, ਬਹੁਤ ਸਾਰੇ ਪਲਾਟ ਇਦਾਂ ਦੇ ਵੀ ਹੋਣਗੇ ਜਿਹੜੇ ਸ਼ਾਇਦ ਇਲੀਗਲ ਕਾਲੋਨੀ 'ਚ ਕੱਟੇ ਗਏ ਹੋਣਗੇ, ਉਹ ਬਿਲਡਰ ਨੂੰ ਦਿਖੇ ਹੀ ਨਹੀਂ ਹੋਣਗੇ। ਉਹਨਾਂ ਪਲਾਟਸ ਨੂੰ ਲੈ ਕੇ ਕੀ ਫਿਰ ਸਰਕਾਰ ਕੋਈ ਐਕਸ਼ਨ ਲਏਗੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਇਹੀ ਇਹੀ ਇੱਕ ਰੀਜ਼ਨ ਸੀਗਾ ਕਿ ਪਹਿਲਾਂ ਚੌਦਾਂ ਚ, ਸੋਲਾਂ ਚ, ਅਠਾਰਾਂ ਦੇ ਵਿੱਚ ਜਿਵੇਂ ਜਿਵੇਂ ਰੈਗੂਲਰਾਈਜੇਸ਼ਨ ਪਾਲਿਸੀ ਆਉਂਦੀ ਸੀਗੀ, ਜਿਹੜੇ ਇਲੀਗਲ ਕੋਲੋਨਾਈਜੇਸ਼ਨ ਕਰਦੇ ਸੀਗੇ ਉਹਨਾਂ ਨੂੰ ਐਨਕਰੇਜਮੈਂਟ ਹੁੰਦੀ ਸੀਗੀ ਕਿ ਜੇ ਇੱਕ ਵਾਰੀ ਹੁਣ ਰੈਗੂਲਰਾਈਜ਼ ਹੋ ਗਿਆ ਤੇ ਅੱਗੇ ਨੂੰ ਵੋਟਾਂ ਵੇਲੇ ਫੇਰ ਕਰਾ ਲਾਂਗੇ। ਹੁਣ ਇਸ ਪ੍ਰੋਵੀਜ਼ਨ ਦੇ ਵਿੱਚ ਅਸੀਂ ਕਾਲੋਨੀ ਨੂੰ ਰੈਗੂਲਰਾਈਜ਼ ਨਹੀਂ ਕੀਤਾ, ਲੀਗਲ ਨਹੀਂ ਕੀਤਾ, ਅਸੀਂ ਇੰਡੀਵਿਜੂਅਲ ਪਲਾਟ ਹੋਲਡਰ ਨੂੰ ਕੀਤਾ। ਹੁਣ ਜਿਹੜੇ ਪਲਾਟ ਇਲੀਗਲ ਕਾਲੋਨੀ ਦੇ ਵਿੱਚ ਉਹ ਪਏ ਰਹਿ ਗਏ, ਉਹਨਾਂ ਦਾ ਇਕੱਤੀ ਸੱਤ ਤੋਂ ਪਹਿਲਾਂ ਦਾ ਨਾ ਬਿਆਨਾ ਹੈ, ਨਾ ਸਾਈ ਹੈ, ਨਾ ਰਜਿਸਟਰਡ ਪਾਵਰ ਆਫ ਅਟਾਰਨੀ ਹੈ, ਉਹ ਕੋਲੋਨਾਈਜ਼ਰ ਕੋਲ ਹੀ ਪਏ ਰਹਿ ਜਾਣਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਡੈਟਰੈਂਟ ਹੋਊਗਾ। ਜਾਂ ਤਾਂ ਉਹ ਬੰਦਾ ਆਪਦੀ ਇਲੀਗਲ ਕਾਲੋਨੀ ਨੂੰ ਨੂੰ ਸਾਰੇ ਪੈਸੇ ਭਰ ਕੇ, ਸਾਰੀਆਂ ਪ੍ਰੋਵੀਜ਼ਨਸ ਪੂਰੀਆਂ ਕਰਕੇ ਜਾਂ ਤਾਂ ਉਹਨੂੰ ਲੀਗਲ ਦੇ ਵਿੱਚ ਕਨਵਰਟ ਕਰੇ, ਨਹੀਂ ਉਹ ਪਲਾਟ ਨੇ ਜਿਹੜੇ ਨਹੀਂ ਵਿਕੇ ਹੈਗੇ ਉਹਦੇ ਕੋਲ ਹੀ ਪਏ ਰਹਿ ਜਾਣਗੇ।
ਚੌਦਾਂ ਹਜ਼ਾਰ ਇਲੀਗਲ ਕਲੋਨੀ ਵਾਸਤੇ ਕੀ ਕਰਾਂਗੇ ਜੀ ਅੱਗੇ?
ਹਾਂਜੀ,
ਜੇ ਚੌਦਾਂ ਹਜ਼ਾਰ ਹੋਰ ਇਲੀਗਲ ਕਲੋਨੀਆਂ ਹੈਗੀਆਂ ਨੇ, ਉਹਨਾਂ 'ਚ ਪਲਾਟ ਬਚ ਜਾਣਗੇ ਜਿਹੜੇ ਬਾਕੀ ਨੇ, ਉਹਨਾਂ ਦਾ ਕੀ ਕਰਾਂਗੇ?
ਆਹੀ ਤਾਂ ਮੈਂ ਦੱਸਿਆ ਨਾ ਜੀ, ਆਹੀ ਸਵਾਲ ਸੀ ਇਹਨਾਂ ਦਾ, ਆਹੀ ਸਵਾਲ ਸੀ ਇਹਨਾਂ ਦਾ। ਇਹਨਾਂ ਨੇ ਨੰਬਰ ਨਹੀਂ ਲਿਆ, ਤੁਸੀਂ ਚੌਦਾਂ ਹਜ਼ਾਰ ਨੰਬਰ ਲਿਆ, ਤਾਂ ਗੱਲ ਤਾਂ ਇੱਕੋ ਹੀ ਹੈ। ਹੋਰ ਜੀ? ਬਸ ਹੋ ਗਿਆ ਜੀ ਹਿੰਦੀ ਹੁਣ। ਆਓ ਜੀ।
ਸਰ, ਚੱਕੋ ਚੱਕੋ ਮਾਈਕ। ਟੂਟ ਪੜੋ।